ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ, ਆਪਣੇ ਕਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਸਾਹਿਬ ਦਾ ਬਿਆਨ ਹੈ ਕਿ ਸਾਡੇ ਤੋਂ ਇੰਮੀਗ੍ਰੇਸ਼ਨ ਸਿਸਟਮ ਨੂੰ ਲੈ ਕੇ ਸਾਡੇ ਤੋਂ ਗਲਤੀਆਂ ਹੋਈਆਂ। ਬਹੁਤ ਸਾਰੇ ਲੂਜ਼ ਪੋਲ ਸੀਗੇ ਇੰਮੀਗ੍ਰੇਸ਼ਨ ਦੇ ਵਿੱਚ, ਕਨੇਡੀਅਨ ਇੰਮੀਗ੍ਰੇਸ਼ਨ ਸਿਸਟਮ ਦੇ ਵਿੱਚ, ਜਿਹਦੇ ਕਰਕੇ ਜਿਹੜੇ ਬੈਡ ਐਕਟਰ ਸੀਗੇ ਉਹਨਾਂ ਨੇ ਫਾਇਦਾ ਲਿਆ। ਅਤੇ ਉਹਨਾਂ ਨੇ ਬੜੇ ਸੰਖੇਪ ਨਾਲ ਗੱਲ ਕੀਤੀ ਆ ਵੀ ਜਿਹੜੇ ਬੈਡ ਐਕਟਰ ਸੀਗੇ ਉਹਨਾਂ ਨੂੰ ਹੁਣ ਅਸੀਂ ਇੰਮੀਗ੍ਰੇਸ਼ਨ ਸਿਸਟਮ ਚੋਂ ਬਾਹਰ ਕੱਢ ਰਹੇ ਹਾਂ। ਜਿੰਨੀਆਂ ਵੀ ਸੀ ਫੇਕ ਯੂਨੀਵਰਸਿਟੀਆਂ ਸੀਗੀਆਂ, ਫੇਕ ਫੇਕ ਕਾਲਜ ਸੀਗੇ, ਫੇਕ ਏਜੰਟ ਸੀਗੇ, ਏਜੰਟ ਜਿਹੜੇ ਕਿ ਸਬਜ਼ ਬਾਜ ਦਿਖਾ ਕੇ ਸਟੂਡੈਂਟਾਂ ਨੂੰ ਇੱਥੇ ਲੈ ਕੇ ਆਉਂਦੇ ਸੀ ਵੀ ਤੁਸੀਂ ਸਿਟੀਜ਼ਨ ਹੋ ਜਾਓਗੇ ਜਾਂ ਤੁਹਾਨੂੰ ਪੀ ਆਰ ਮਿਲ ਜੂਗੀ ਜਾਂ ਤੁਹਾਨੂੰ ਵਰਕ ਪਰਮਿਟ ਦਵਾ ਦਾਂਗੇ, ਤੁਸੀਂ ਵਿਜ਼ਟਰ ਵੀਜ਼ੇ 'ਤੇ ਆ ਜਾਓ। ਜਿੰਨੇ ਵੀ ਉਹਨਾਂ ਨੇ ਕਿਹਾ ਵੀ ਬੈਡ ਐਕਟਰ ਸੀਗੇ ਇੰਮੀਗ੍ਰੇਸ਼ਨ ਸਿਸਟਮ ਦੇ ਵਿੱਚ, ਉਹ ਸਾਰਿਆਂ ਨੂੰ ਅਸੀਂ ਆਇਡੈਂਟੀਫਾਈ ਕਰ ਲਿਆ, ਉਹਨਾਂ 'ਤੇ ਕੰਮ ਕਰ ਰਹੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੰਮੀਗ੍ਰੇਸ਼ਨ ਸਿਸਟਮ ਨੂੰ ਜਾਣੀ ਕਿ ਪੂਰਾ ਲੀਹ 'ਤੇ ਲਿਆਵਾਂਗੇ।
Baby boom fast. And increasingly, bad actors like fake colleges and big chain corporations have been exploiting our immigration system for their own interests. So we're doing something major. We're reducing the numbers of immigrants that will come to Canada for the next three years. Today, I'm going to let you in on what happened, where we made some mistakes, and why we're taking this big turn.
ਉਹਨਾਂ ਨੇ ਕਿਹਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਦੋ ਚੀਜ਼ਾਂ 'ਤੇ ਜ਼ਿਆਦਾ ਦੋਰ ਜ਼ੋਰ ਦੇਣਾ, ਇੱਕ ਤਾਂ ਜਿਹੜੇ ਪਰਮਾਨੈਂਟ ਰੈਜ਼ੀਡੈਂਟ ਹੈ ਅਤੇ ਇੱਕ ਜਿਹੜੇ ਫੋਰਨ ਵਰਕਰ ਹੈ। ਵੀ ਦੋ ਜਿਹੜੇ ਹੈਗੇ ਆ, ਦੋ ਤਰ੍ਹਾਂ ਦੇ ਬੰਦਿਆਂ ਦੀ ਸਾਨੂੰ ਲੋੜ ਪੈਣੀ ਹੈ ਫਿਊਚਰ ਦੇ ਵਿੱਚ, ਕਿਉਂਕਿ ਸਾਨੂੰ ਜਿਹੜੀ ਹੈਗੀ ਹੈ ਮੈਨ ਪਾਵਰ ਹਜੇ ਚਾਹੀਦੀ ਹੈ, ਵੱਡੇ ਲੈਵਲ 'ਤੇ ਮੈਨ ਪਾਵਰ ਚਾਹੀਦੀ ਹੈ। ਅਤੇ ਉਹਨਾਂ ਨੇ ਬਹੁਤ ਸਾਰੀਆਂ ਇੰਮੀਗ੍ਰੇਸ਼ਨ ਸਿਸਟਮ ਨੂੰ ਲੈ ਕੇ ਗੱਲਾਂ ਵੀ ਕੀਤੀਆਂ। ਕਹਿਣ ਦਾ ਮਤਲਬ ਸਾਰੀ ਗੱਲਬਾਤ 'ਚੋਂ ਇੱਕ ਹੀ ਗੱਲ ਨਿਕਲ ਕੇ ਆਉਂਦੀ ਹੈ ਕਿ ਸਟੂਡੈਂਟਾਂ ਦਾ ਥੋੜ੍ਹਾ ਜਿਹਾ ਹੁਣ ਕੰਮ ਔਖਾ ਹੋ ਗਿਆ। ਸਟੂਡੈਂਟ ਸਟੂਡੈਂਟਾਂ 'ਤੇ ਥੋੜ੍ਹਾ ਜਿਹਾ ਉਹਨਾਂ ਨੇ ਸਕੰਜਾ ਕੱਸਤਾ, ਜਿਵੇਂ ਕੈਪ ਲਾ ਤਾ ਸੀ, ਟੂ ਈਅਰ ਕੈਪ ਲਾ ਤਾ ਸੀਗਾ, ਜਾਂ ਇਹ ਕਹਿ ਤਾ ਸੀਗਾ ਵੀ ਜਿਹੜੇ ਅੰਡਰ ਗ੍ਰੈਜੂਏਟ ਕੋਰਸ ਪ੍ਰੋਗਰਾਮ ਹੈਗੇ ਆ ਉਹਨਾਂ ਦੇ ਵਿੱਚ ਜਿਹੜਾ ਸਟੂਡੈਂਟ ਆਪਦੇ ਸਪਾਊਸ ਨੂੰ ਨਹੀਂ ਬੁਲਾ ਸਕਦਾ। ਕਹਿਣ ਦਾ ਮਤਲਬ ਕਿ ਸਟੂਡੈਂਟ ਜਿਹੜੇ ਇਸ ਹੋਪ ਨਾਲ ਆਉਂਦੇ ਸੀ ਵੀ ਅਸੀਂ ਪੜ੍ਹ ਕੇ ਉੱਥੇ ਪੀ ਆਰ ਲਾ ਦਾਂਗੇ ਜਾਂ ਸਿਟੀਜ਼ਨ ਹੋ ਜਾਂਗੇ, ਉਹ ਉਸ ਤਰ੍ਹਾਂ ਦੇ ਜਿਹੜੇ ਪਾਥਵੇ ਹੈਗੇ ਉਹਨਾਂ ਨੇ ਬੰਦ ਕਰਤੇ। ਹੁਣ ਜ਼ਿਆਦਾ ਫੋਕਸ ਪਰਮਾਨੈਂਟ ਰੈਜ਼ੀਡੈਂਟ ਜਿਹੜੇ ਸਕਿਲਡ ਹੈ ਅਤੇ ਜਾਂ ਜਿਹੜੇ ਫੋਰਨ ਵਰਕਰਸ ਆ ਜਾਂ ਸਕਿਲਡ ਵਰਕਰ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਪਊਗੀ ਆਉਣ ਵਾਲੇ ਟਾਈਮ ਦੇ ਵਿੱਚ, ਸਿਰਫ ਉਹਨਾਂ 'ਤੇ ਹੀ ਤਵੱਜੋ ਦੇਣੀ ਸ਼ੁਰੂ ਕਰੂਗਾ ਕਨੇਡਾ।
ਅਤੇ ਇੱਧਰ ਪੰਜਾਬ ਵਾਲੇ ਪਾਸੇ ਵੀ ਜਿਹੜੇ ਜਿਹੜੇ ਕਿ ਜਿੰਨੀ ਕਿ ਇਮੀਗ੍ਰੇਸ਼ਨ ਸਿਸਟਮ ਨੂੰ ਲੋਕ ਸਮਝ ਰੱਖਦੇ ਆ, ਵੀ ਜੇ ਤੁਸੀਂ ਕੋਈ ਕਹਿ ਲਓ ਵੀ ਵਾਈਜ਼ ਪਰਸਨ ਹੈ ਜਿਹੜਾ ਇਮੀਗ੍ਰੇਸ਼ਨ ਦਾ ਕੰਮ ਕਰ ਕਰਦਾ ਸੀ, ਤਾਂ ਉਹਨੇ ਆਪਦਾ ਜਿਹੜਾ ਇਮੀਗ੍ਰੇਸ਼ਨ ਦਾ ਕੰਮਕਾਰ ਆ ਉਹ ਬੰਦ ਕਰਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਸਟੂਡੈਂਟਾਂ ਦਾ ਜਿਹੜਾ ਹੈਗਾ ਜ਼ਿਆਦਾ ਕੋਈ ਸਟੂਡੈਂਟ ਆ ਉਹ ਨਹੀਂ ਬੁਲਾਏ ਜਾਣਗੇ ਕਨੇਡਾ ਵੱਲੋਂ, ਕਿ ਨਾ ਹੀ ਕੋਈ ਸਟੂਡੈਂਟਾਂ ਦਾ ਹੁਣ ਉੱਥੇ ਭਵਿੱਖ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ। ਦੋਆਂ ਚਾਰਾਂ ਸਾਲਾਂ ਨੂੰ ਕੀ ਹਾਲਾਤ ਹੋਣੇ ਆ ਉਹ ਤਾਂ ਬਾਅਦ ਦੀ ਗੱਲ ਹੈ,
ਕਿੱਥੇ ਪੰਜਾਹ ਹਜ਼ਾਰ ਬੱਚਾ ਪਿਛਲੇ ਸਾਲ ਤੱਕ ਪੰਜਾਬ ਦੇ ਵਿੱਚ ਆਈਲੈਟਸ ਐਗਜ਼ਾਮ ਦਿੰਦਾ ਸੀ ਹਰ ਮਹੀਨੇ, ਅੱਜ ਪੰਜ ਹਜ਼ਾਰ ਵੀ ਨਹੀਂ ਹੈਗਾ।
ਆਉਣ ਵਾਲੇ ਦੋ ਤਿੰਨ ਸਾਲ ਦੀ ਗੱਲ ਕਰਦੇ ਹਾਂ ਆਪਾਂ। ਤਾਂ ਉਹਨਾਂ ਨੇ ਜਿਹੜੇ ਹੈਗੇ ਆ ਆਪਦੇ ਜਿਹੜੇ ਇਮੀਗ੍ਰੇਸ਼ਨ ਆਫਿਸ ਆ ਉਹ ਬੰਦ ਕਰਤੇ ਆ, ਕੰਸਲਟੈਂਸੀ ਉਹਨਾਂ ਨੇ ਬੰਦ ਕਰਤੀ ਆ। ਅਤੇ ਇੱਕ ਹੋਰ ਵੀ ਇੰਪੋਰਟੈਂਟ ਗੱਲ ਹੈ ਕਿ ਪੰਜਾਬ ਦੇ ਵਿੱਚੋਂ ਕਮ ਸੇ ਕਮ ਨੱਬੇ ਪਰਸੈਂਟ ਜਿਹੜਾ ਹੈਗਾ ਇਮੀਗ੍ਰੇਸ਼ਨ ਸੈਂਟਰਸ ਆ ਜਿਹੜੇ ਉਹ ਬੰਦ ਹੋ ਚੁੱਕੇ ਆ ਜਾਂ ਬੰਦ ਹੋਣ ਕਿਨਾਰੇ ਆ। ਸਿਰਫ ਦਸ ਪਰਸੈਂਟ ਜਿਹੜੇ ਹੈਗੇ ਆ ਉਹ ਬੰਦੇ ਕੰਮ ਕਰ ਰਹੇ ਆ, ਕਿਉਂਕਿ ਮੈਜੋਰਟੀ ਆਫ ਦੀ ਜਿਹੜੇ ਇਮੀਗ੍ਰੇਸ਼ਨ ਸੈਂਟਰ ਸੀਗੇ ਉਹ ਸਟੂਡੈਂਟ ਵੀਜ਼ਾ ਹੀ ਅਪਲਾਈ ਕਰਦੇ ਸੀ। ਜਿਹੜਾ ਜਨਰਲ ਜਿਹੜਾ ਕੰਮ ਕਰ ਰਿਹਾ ਉਹ ਥੋੜ੍ਹੇ ਦਸ ਪਰਸੈਂਟ ਬੰਦੇ ਆ ਜਿਹੜਾ ਜਨਰਲ ਸਟੂਡੈਂਟ ਵੀ ਦੇਖਦੇ ਆ, ਵਿਜ਼ਟਰ ਵੀਜ਼ਾ ਵੀ ਦੇਖਦੇ ਆ, ਜਾਂ ਕੋਈ ਪਰਮਾਨੈਂਟ ਰੈਜ਼ੀਡੈਂਸ ਦੀ ਫਾਈਲ ਆ ਜਾਂ ਕੋਈ ਹੋਰ ਇਸ਼ੂ ਆ, ਵੀ ਨੱਬੇ ਪਰਸੈਂਟ ਬੰਦਿਆਂ ਨੇ ਆਪਦੇ ਕੰਮ ਕਰਦੇ ਆ। ਅਤੇ ਮੈਂ ਇੱਕ ਰਿਪੋਰਟ ਵੀ ਸੁਣ ਰਿਹਾ ਸੀਗਾ ਜਿਹਦੇ ਵਿੱਚ ਲੋਕਾਂ ਨੇ ਕਿਹਾ ਵੀ ਇਹ ਤਾਂ ਜੀ ਕਨੇਡਾ ਦਾ ਕੰਮ ਬੰਦ ਹੋਣ ਕਰਕੇ ਅਸੀਂ ਤਾਂ ਸੜਕਾਂ 'ਤੇ ਆ ਗਏ, ਸਾਡਾ ਤਾਂ ਕੰਮ ਬੰਦ ਹੋ ਜਾਊਗਾ। ਜੇ ਆਪਾਂ ਇਮੀਗ੍ਰੇਸ਼ਨ ਸੈਂਟਰਾਂ ਨੂੰ ਹੀ ਲੈ ਕੇ ਚੱਲੀਏ ਵੀ ਜੇ ਅੱਜ ਦੇ ਟਾਈਮ ਕਹਿ ਦੇਣਾ ਵੀ ਸਾਨੂੰ ਘਾਟਾ ਪੈ ਗਿਆ ਜਾਂ ਸਾਡਾ ਹੁਣ ਕੰਮ ਨਹੀਂ ਚੱਲਦਾ, ਪਰ ਪਿਛਲੇ ਟਾਈਮ ਦੇ ਵਿੱਚ ਦੇਖੀਏ, ਜੇ ਪਿਛਲੇ ਚਾਰਾਂ ਪੰਜਾਂ ਸਾਲਾਂ ਦਾ ਆਪਾਂ ਹਿਸਾਬ ਕਿਤਾਬ ਲਾਈਏ ਤਾਂ ਬਹੁਤ ਕਮਾਈ ਹੈ ਜਿਹੜੀ ਹੈਗੀ ਆ ਇਮੀਗ੍ਰੇਸ਼ਨ ਸੈਂਟਰਾਂ ਨੇ, ਜਿਹੜੇ ਇਮੀਗ੍ਰੇਸ਼ਨ ਕੰਸਲਟੈਂਸੀ ਦਾ ਕੰਮ ਕਰਦੇ ਸੀਗੇ ਉਹਨਾਂ ਨੇ ਕੀਤੀ ਆ। ਚਲੋ ਹਰੇਕ ਬੰਦੇ ਦਾ ਕਮਾਈ ਕਰਨ ਦਾ ਹੱਕ ਹੈ, ਆਪਾਂ ਇਹਦੇ 'ਤੇ ਕਿੰਤੂ ਪਰੰਤੂ ਨਹੀਂ ਕਰਦੇ ਗੇ, ਪਰ ਜੇ ਅੱਜ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿ ਵੀ ਜੀ ਕਨੇਡਾ ਨੇ ਬੰਦ ਕਰਤਾ ਤਾਂ ਅਸੀਂ ਹੁਣ ਜਿਹੜਾ ਹੈਗਾ ਸਾਡਾ ਕਿਵੇਂ ਸਿਸਟਮ ਚੱਲੂਗਾ ਉਹ, ਕਿਉਂਕਿ ਇੱਦਾਂ ਦਾ ਜਿਹੜਾ ਕੰਮਕਾਰ ਹੁੰਦੇ ਆ ਉਹ ਅਸਥਾਈ ਹੁੰਦੇ ਆ, ਉਹ ਸਥਾਈ ਕੰਮਕਾਰ ਨਹੀਂ ਕਹਿ ਸਕਦੇ, ਕਿਉਂਕਿ ਇਹ ਜਿਹੜਾ ਇਸ ਕੰਮ ਦੇ ਵਿੱਚ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਤਬਦੀਲੀਆਂ ਆਉਂਦੀਆਂ ਰਹਿੰਦੀਆਂ। ਜੇ ਤੁਸੀਂ ਦਸ ਪੰਦਰਾਂ ਸਾਲ ਪਿੱਛੇ ਵੀ ਚਲੇ ਜਾਓ ਤਾਂ ਨਵੇਂ ਰੂਲ ਆਉਂਦੇ ਆ, ਪੁਰਾਣੇ ਬੰਦ ਹੁੰਦੇ ਆ ਜਾਂ ਪੁਰਾਣੇ ਫਿਰ ਦੁਬਾਰਾ ਚਲਾਏ ਜਾਂਦੇ ਆ। ਕਿਸੇ ਕਿਸੇ country ਵੱਲੋਂ ਵੀਜ਼ਾ ਸ਼ਰਤਾਂ ਦੇ ਵਿੱਚ ਨਰਮੀ ਦਿਖਾਈ ਜਾਂਦੀ ਹੈ, ਕਿਸੇ ਵੱਲੋਂ ਸਖਤੀ ਦਿਖਾਈ ਜਾਂਦੀ ਹੈ। ਤਾਂ ਜਿਹੜਾ ਹੁਣ ਦੌਰ ਚੱਲ ਰਿਹਾ ਹੈਗਾ ਆਲਮੋਸਟ ਰਿਸੈਸ਼ਨ ਦਾ ਰਿਸੈਸ਼ਨ ਦਾ ਦੌਰ ਚੱਲ ਰਿਹਾ ਹੈ। ਯੂਰਪ, ਨਾਰਥ ਅਮੈਰੀਕਾ ਅਤੇ ਜਿੰਨੀਆਂ ਵੀ ਆਸਟ੍ਰੇਲੀਅਨ ਕੰਟਰੀਜ਼ ਹੈਗੀਆਂ ਤਾਂ ਸਾਰਿਆਂ ਨੇ ਜਿਹੜਾ ਹੈਗਾ ਇਮੀਗ੍ਰੇਸ਼ਨ ਨੂੰ ਲੈ ਕੇ ਥੋੜ੍ਹੀ ਜਿਹੀ ਸਖਤੀ ਕਰਤੀ ਹੈ। ਅਤੇ ਕਿਉਂਕਿ ਆਉਣ ਵਾਲੇ ਹਾਲਾਤਾਂ ਨੂੰ ਨਜਿੱਠਣ ਦਾ ਜਿਹੜਾ ਸਿਰਫ ਇੱਕੋ ਇੱਕ ਕਾਰਨ ਇਹੀ ਹੈ ਵੀ ਜਿਹੜਾ ਆਵਾਸ ਹੈ, ਆਵਾਸ ਬੰਦ ਕਰੋ, ਅਤੇ ਇਸੇ ਕਰਕੇ ਸਾਰੀਆਂ ਕੰਟਰੀਆਂ ਜ਼ੋਰ ਦੇ ਰਹੀਆਂ। ਅਤੇ ਹੁਣ ਜੇ ਆਪਾਂ ਪੰਜਾਬ ਦੇ ਵਿੱਚ ਦੇਖੀਏ ਵੀ ਇਹ ਕਹਿ ਦੇਣਾ ਕਿ ਕਨੇਡਾ ਨੇ ਤਾਂ ਜੀ ਸਾਰਾ ਸਿਸਟਮ ਹੀ ਸਾਡਾ ਹਿਲਾ ਕੇ ਰੱਖਤਾ, ਚਲੋ ਠੀਕ ਆ, ਕੁਛ ਹੱਦ ਤੱਕ ਬੰਦੇ ਦੇ ਰੁਜ਼ਗਾਰਾਂ 'ਤੇ ਜਿਹੜੇ ਬੰਦੇ ਕੰਮ ਕਰਦੇ ਸੀ ਇਮੀਗ੍ਰੇਸ਼ਨ ਦਾ, ਉਹਨਾਂ ਨੂੰ ਫਰਕ ਪਿਆ, ਪਰ ਦੂਜੇ ਪਾਸੇ ਜੇ ਦੇਖਿਆ ਜਾਵੇ ਤਾਂ ਪੰਜਾਬ ਦੀ ਜਵਾਨੀ, ਪੰਜਾਬ ਦੀ ਆਰਥਿਕਤਾ ਨੂੰ ਵੀ ਬਹੁਤ ਵੱਡੇ ਲੈਵਲ 'ਤੇ ਢਾਹ ਲੱਗੀ ਸੀਗੀ, ਜਦੋਂ ਜਿਹੜੀ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਸਟੂਡੈਂਟ ਆ ਹਰ ਸਾਲ ਮਾਈਗ੍ਰੇਟ ਕਰ ਜਾਂਦੇ ਸੀ ਪੰਜਾਬ 'ਚੋਂ, ਅਤੇ ਬਹੁਤ ਵੱਡੀ ਬਹੁਤਾਤ 'ਤੇ ਸਟੂਡੈਂਟਾਂ ਦਾ ਮਾਈਗ੍ਰੇਸ਼ਨ ਕਰਨ ਜਾਣ ਨਾਲ ਪੰਜਾਬ ਦੇ ਜਿਹੜੇ ਹਾਲਾਤ ਹੋਏ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਤਾਂ ਜਿਵੇਂ ਆਪਾਂ ਕਹਿ ਦਈਏ ਵੀ ਇੱਕੋ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਇਸ ਕਰਕੇ ਵੀ ਹਰੇਕ ਚੀਜ਼ ਹਰੇਕ ਕਿਸੇ ਨਾ ਕਿਸੇ ਚੀਜ਼ ਨਾਲ ਕੋਈ ਨਾ ਕੋਈ ਜੁੜੀ ਹੁੰਦੀ ਹੈ। ਜੇ ਆਪਾਂ ਇੱਕੇ ਚੀਜ਼ ਨੂੰ ਲੈ ਕੇ ਬਲੇਮ ਲਾ ਕੇ ਚੱਲੀ ਜਾਈਏ ਤਾਂ ਉਹ ਵੀ ਵਾਈਜ਼ ਨਹੀਂ ਹੈਗਾ। ਅਤੇ ਹੁਣ ਕਹਿ ਲਓ ਵੀ ਦੂਜਾ ਵੀ ਕਨੇਡਾ ਇਸ ਪਾਸੇ ਆਇਆ ਕਿਉਂ? ਕਿਉਂਕਿ ਕੁਛ ਤਾਂ ਜਿਹੜੇ ਹੈਗੇ ਰਿਸੈਸ਼ਨ ਦਾ ਕਾਰਨ ਸੀਗਾ, ਉਹਨਾਂ ਨੂੰ ਵੀਜ਼ਾ ਸ਼ਰਤਾਂ ਦੇ ਵਿੱਚ ਸਖਤੀ ਕਰਨੀ ਪੈਣੀ ਸੀਗੀ ਜਾਂ ਆਰਥਿਕ ਹਾਲਾਤ ਸੁਧਾਰਨ ਵਾਸਤੇ। ਦੂਜਾ ਸੀਗਾ ਹਰਦੀਪ ਨਿੱਜਰ ਵਾਲੇ ਕੇਸ ਕਰਕੇ ਜਿਹੜੇ ਭਾਰਤ ਨਾਲ ਕੂਟਨੀਤਿਕ ਸੰਬੰਧ ਆ ਜਿਹੜੇ ਉਹ ਕਨੇਡਾ ਦੇ ਖਰਾਬ ਹੋਏ, ਜਿਹਦੇ ਕਰਕੇ ਕੁਛ ਨਾ ਕੁਛ ਮੈਂ ਸਮਝਦਾ ਵੀ ਇਮੀਗ੍ਰੇਸ਼ਨ 'ਤੇ ਵੀ ਅਸਰ ਦੇਖਣ ਨੂੰ ਮਿਲਿਆ। ਕਿਉਂਕਿ ਜੇ ਆਪਾਂ ਪਿਛਲੇ ਸਾਲ ਜਾਈਏ ਜਾਂ ਇਸ ਸਾਲ ਦੇ ਜਨਵਰੀ ਤੋਂ ਲੈ ਕੇ ਆਪਾਂ ਅਗਸਤ ਸਤੰਬਰ ਤੱਕ ਦੇਖੀਏ ਤਾਂ ਬਹੁਤ ਸਾਰੇ ਲੋਕਾਂ ਨੂੰ ਸਿਰਫ ਏਅਰਪੋਰਟ ਤੋਂ ਵਾਪਸ ਕਰ ਦਿੱਤਾ ਜਾਂਦਾ ਸੀਗਾ ਅਤੇ ਉਹਨਾਂ ਨੂੰ ਐਂਟਰੀ ਨਹੀਂ ਦਿੱਤੀ ਜਾਂਦੀ ਸੀ, ਜਾਂ ਜਿਨ੍ਹਾਂ ਨੂੰ ਐਂਟਰੀ ਦਿੱਤੀ ਜਾਂਦੀ ਸੀ ਤਾਂ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਅਸਾਈਲਮ ਲਾ ਲਓ। ਅਤੇ ਉਦੋਂ ਜਿਹੜਾ ਜਿਹੜਾ ਹੈਗਾ ਸਿਸਟਮ ਹੈ ਡਗਮਗਾ ਗਿਆ ਸੀਗਾ। ਪੰਜਾਬ ਦੇ ਲੋਕਾਂ ਦਾ ਵੀ ਥੋੜ੍ਹਾ ਜਿਹਾ ਆਪਾਂ ਕਹਿ ਲਈਏ ਵੀ ਡਰ ਗਏ ਸੀ ਲੋਕ ਵੀ ਆਹ ਆਹ ਕੀ ਹੋਣ ਲੱਗ ਗਿਆ, ਅਤੇ ਸਟੂਡੈਂਟਾਂ ਨੂੰ ਤਾਂ ਬਿਲਕੁਲ ਸਤਿ ਸ੍ਰੀ ਅਕਾਲ ਹੀ ਕਰਤੀ ਸੀਗੀ। ਅਤੇ ਇਹਦੇ ਕਰਕੇ ਚਲੋ ਕੁਛ ਹਾਲਾਤ ਆਪਾਂ ਕਹਿ ਦਈਏ ਵੀ ਕਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਨੇ ਕੁਛ ਬੰਦੇ ਜਿਹੜੇ ਸੀਗੇ ਕੰਮ ਕਾਰ ਕਰਦੇ ਉਹਨਾਂ ਨੂੰ ਪ੍ਰਭਾਵਿਤ ਕੀਤਾ, ਅਤੇ ਪਰ ਕੁਛ ਚੀਜ਼ਾਂ ਪੰਜਾਬ ਦੇ ਭਲੇ ਵਾਸਤੇ ਵੀ ਮੈਂ ਕਹਿੰਦਾ ਵੀ ਠੀਕ ਹੋਈਆਂ ਜੋ ਹੋਈਆਂ। ਇਸ ਕਰਕੇ ਜਿੱਥੇ ਕੁ ਕਿਸੇ ਬੰਦਿਆਂ ਦਾ ਰੁਜ਼ਗਾਰ ਖੁੱਸਿਆ, ਉੱਥੇ ਪੰਜਾਬ ਓਵਰਆਲ ਆਪਾਂ ਜੇ ਦੇਖਿਆ ਤਾਂ ਪੰਜਾਬ ਦਾ ਭਲਾ ਵੀ ਹੋਇਆ ਹੈਗਾ। ਅਤੇ ਬਾਕੀ ਕੁਛ ਲੋਕ ਹੁਣ ਦੇ ਟਾਈਮ ਜਿਹੜੇ ਹੈਗੇ ਆ ਸਿਆਣੇ ਵੀ ਹੋ ਚੁੱਕੇ ਆ। ਜੇ ਹੋ ਸਕਦਾ ਜੇ ਇੰਡੀਆ ਦੇ ਰਿਲੇਸ਼ਨ ਕਨੇਡਾ ਦੇ ਨਾਲ ਖਰਾਬ ਨਾ ਹੁੰਦੇ ਨਿੱਜਰ ਦੇ ਕੇਸ ਕਰਕੇ, ਤਾਂ ਹੋ ਸਕਦਾ ਵੀ ਇੱਦਾਂ ਇੰਨੇ ਜਿਹੜੇ ਹੈਗੇ ਆ ਔਖੇ ਹਾਲਾਤਾਂ ਦੇ ਵਿੱਚੋਂ ਇਮੀਗ੍ਰੇਸ਼ਨ ਦੇ ਸਿਸਟਮ 'ਚੋਂ ਇੰਡੀਆ ਵਾਲਿਆਂ ਨੂੰ ਨਹੀਂ ਨਿਕਲਣਾ ਪੈਣਾ ਸੀਗਾ। ਅਤੇ ਚਲੋ ਇਹ ਡਿਫਰੈਂਟ ਪਹਿਲੂ ਆ। ਹੁਣ ਇੱਕ ਗੱਲ ਹੋਰ ਵੀ ਆ ਮੈਂ ਨੋਟ ਕਰ ਰਿਹਾ ਵੀ ਜਿਹੜੀਆਂ ਪੀ ਆਰ ਫਾਈਲਾਂ ਲੱਗੀਆਂ ਸੀ ਉਹਨਾਂ 'ਤੇ ਵੀ ਅਸਰ ਦੇਖਣ ਨੂੰ ਮਿਲਿਆ ਗਾ। ਵੀ ਸਪੋਜ਼ ਸਪੋਜ਼ ਜੇ ਕਿਸੇ ਦੇ ਕੋਈ ਪੇਰੈਂਟ ਐਕਸ ਆਰਮੀ ਇੰਪਲਾਈ ਹੈਗੇ ਆ ਤਾਂ ਉਹਨਾਂ ਦੀ ਬੈਕਗਰਾਊਂਡ ਚੈੱਕ ਕਰਨ 'ਤੇ ਵੀ ਕਨੇਡਾ ਨੇ ਥੋੜ੍ਹੀ ਬਰੀਕੀ ਨਾਲ ਜਾਂਚ ਹੋ ਰਹੀ ਆ, ਉਹਨਾਂ ਦੇ ਕੇਸ ਡਿਲੇ ਹੋ ਰਹੇ ਆ। ਵੀ ਕਿਤੇ ਨਾ ਕਿਤੇ ਕਨੇਡਾ ਵੀ ਥੋੜ੍ਹਾ ਜਿਹਾ ਇੰਡੀਅਨਸ ਨੂੰ ਹੁਣ ਸ਼ੱਕ ਦੀ ਜਿਹੜੀ ਹੈਗੀ ਆ ਨਜ਼ਰ ਨਾਲ ਦੇਖਣਾ ਸ਼ੁਰੂ ਕਰਤਾ। ਇਸ ਕਰਕੇ ਸਾਰਾ ਹੀ ਜਿਹੜਾ ਹੈਗਾ ਸਿਸਟਮ ਹੈ, ਪਹਿਲਾਂ ਬਹੁਤ ਵਧੀਆ ਕੰਮ ਚੱਲ ਰਿਹਾ ਸੀ, ਵਧੀਆ ਰਿਲੇਸ਼ਨ ਸੀਗੇ ਇੰਡੀਆ ਦੇ ਕੈਨੇਡਾ ਨਾਲ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਇੱਕ ਕੇਸ ਕਰਕੇ ਹੀ ਸਾਰਾ ਜਿਹੜਾ ਹੈਗਾ ਸਿਸਟਮ ਆ ਉਹ ਥੋੜ੍ਹਾ ਜਿਹਾ ਇਹਨਾਂ ਨੇ ਸਖਤਾਈ ਕਰਤੀ ਆ। ਅਤੇ ਬਾਕੀ ਰਹੀ ਗੱਲ ਜਿਹੜੀ ਹੈਗੀ ਆ ਸਟੂਡੈਂਟ ਲਾਈਫ ਦੀ, ਉਹ ਤਾਂ ਆਲਮੋਸਟ ਜਿਹੜੀ ਹੈਗੀ ਆ ਕਨੇਡਾ ਵੱਲੋਂ ਜਵਾਬ ਹੀ ਹੈ ਵੀ ਸਟੂਡੈਂਟਾਂ ਨੂੰ ਜ਼ਿਆਦਾ ਹੁਣ ਪ੍ਰੈਫਰੈਂਸ ਨਹੀਂ ਦਿੱਤੀ ਜਾਊਗੀ। ਸਿਰਫ ਦੋ ਹੀ ਜਿਹੜੇ ਹੈਗੇ ਪਰਮਾਨੈਂਟ ਰੈਜ਼ੀਡੈਂਟ ਅਤੇ ਜਿਹੜਾ ਫੋਰਨ ਵਰਕਰ ਆ, ਜਿਹੜੇ ਸਕਿਲਡ ਹੈਗੇ ਆ, ਉਹਨਾਂ 'ਤੇ ਥੋੜ੍ਹੀ ਜਿਹੀ ਕਨੇਡਾ ਜ਼ਿਆਦਾ ਤਵੱਜੋ ਦੇਊਗਾ। ਇਸ ਕਰਕੇ ਜੇ ਆਉਣ ਵਾਲੇ ਬੰ ਦੋ ਤਿੰਨ ਸਾਲਾਂ ਨੂੰ ਦੇਖਿਆ ਜਾਈਏ ਓਵਰਆਲ, ਤਾਂ ਸਟੂਡੈਂਟ ਨੂੰ ਲੈ ਕੇ ਜਿੰਨੇ ਵੀ ਕਾਰੋਬਾਰ ਸੀ ਜਾਂ ਜੋ ਵੀ ਬੰਦੇ ਕੰਮ ਕਰਦੇ ਸੀ, ਭਾਵੇਂ ਟੈਕਸੀ ਡਰਾਈਵਰ ਆ ਜਾਂ ਕੁਛ ਵੀ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਆਉਣ ਦੋ ਤਿੰਨ ਸਾਲ ਤਾਂ ਸਿਸਟਮ ਹੈ ਜਿਹੜਾ ਇਹ ਪੂਰਾ ਟਾਈਟ ਰਹੂਗਾ। ਇਸ ਕਰਕੇ ਜੇ ਆਪਾਂ ਇਸੇ ਉਮੀਦ 'ਤੇ ਬੈਠੇ ਰਹੀਏ ਵੀ ਇਹ ਸਟੂਡੈਂਟ ਵੀਜ਼ੇ ਖੁੱਲ੍ਹਣਗੇ, ਸਾਡਾ ਕੰਮ ਚੱਲੂਗਾ, ਉਹ ਹੁਣ ਪੋਸੀਬਲ ਨਹੀਂ ਹੈਗਾ। ਇਸ ਕਰਕੇ ਇਹਦੇ ਹੋਰ ਅਲਟਰਨੇਟਿਵ ਲੱਭ ਲਏ ਜਾਣ ਅਤੇ ਨਾ ਕਿ ਆਪਾਂ ਦੋਸ਼ ਦੇਈਏ ਕਨੇਡਾ ਗੌਰਮੈਂਟ ਨੂੰ, ਕਿਉਂਕਿ ਹਰੇਕ ਗੌਰਮੈਂਟ ਦੀ ਪਾਲਿਸੀ ਆ, ਹਰੇਕ ਗੌਰਮੈਂਟ ਨੇ ਆਪਦਾ ਸਿਸਟਮ ਇਕਨੋਮਿਕ ਜਿਹੜਾ ਹੈਗਾ ਸਿਸਟਮ ਦੇਖਣਾ, ਇਕੋਨਮੀ ਦੇਖਣੀ ਆ, ਜਿਹੜੇ ਅੰਦਰਲੇ ਪਹਿਲੂ ਆ ਗੌਰਮੈਂਟ ਚਲਾਉਣ ਵਾਸਤੇ ਉਹ ਵੀ ਦੇਖਣੇ ਆ। ਇਸ ਇਸ ਕਰਕੇ ਆਪਾਂ ਜਿਹੜਾ ਹੈਗਾ ਕੈਨੇਡੀਅਨ ਗੌਰਮੈਂਟ ਨੂੰ ਆਪਾਂ ਦੋਸ਼ ਦੋਸ਼ੀ ਨਹੀਂ ਠਹਿਰਾ ਸਕਦੇ। ਬਹੁਤ ਸਾਰੇ ਪਹਿਲੂ ਆ ਜਿਨ੍ਹਾਂ 'ਤੇ ਕੈਨੇਡੀਅਨ ਗੌਰਮੈਂਟ ਆਪਦੀ ਅਰਥ ਵਿਵਸਥਾ ਨੂੰ ਲੀਹ 'ਤੇ ਲਿਆਉਣ ਵਾਸਤੇ ਕੰਮ ਕਰ ਰਹੀ ਹੈ। ਅਤੇ ਬਾਕੀ ਦੇਖਣਾ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਹੁੰਦਾ ਕੀ ਨਹੀਂ। ਪਰ ਸਟੂਡੈਂਟ ਲਾਈਫ ਮੈਂ ਅੱਜ ਕਹਿੰਦਾ, ਭਾਵਾਂ ਦੀ ਤੁਸੀਂ ਇਹ ਵੀਡੀਓ ਨੂੰ ਦੋ ਸਾਲ ਬਾਅਦ ਤੁਸੀਂ ਸੁਣ ਲਿਓ ਜੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਹੈਗੇ ਆ ਸਟੂਡੈਂਟਾਂ ਨੂੰ ਕੋਈ ਜ਼ਿਆਦਾ ਤਵੱਜੋ ਕੈਨੇਡੀਅਨ ਗੌਰਮੈਂਟ ਵੱਲੋਂ ਨਹੀਂ ਮਿਲਣੀ ਕਿ ਬੈਟਰ ਇਹ ਹੈ ਸਾਰੀ ਪੰਜਾਬ ਦੀ ਯੂਥ ਹੈ, ਜਵਾਨੀ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਇੱਥੇ ਆਪਦੇ ਕੰਮ ਕਾਰ ਲੱਭੋ, ਕੋਈ ਸਕਿਲਡ ਹੋਵੋ, ਕੋਈ ਕੰਮ ਸਿੱਖੋ, ਆਪਦੀ ਗ੍ਰੈਜੂਏਸ਼ਨ ਕਰੋ, ਚੰਗੇ ਕੋਰਸ ਲਓ, ਵਧੀਆ ਕੰਪੀਟੀਟਿਵ ਐਗਜ਼ਾਮ ਤੁਸੀਂ ਅਪੀਅਰ ਹੋ, ਨੌਕਰੀਆਂ ਲਓ। ਕਿਉਂਕਿ ਇਹ ਪੰਜਾਬ ਦੀ ਇੱਕ ਮੈਂ ਕਹਿੰਦਾ ਵੀ ਇੱਕ ਬਹੁਤ ਵੱਡੀ ਘਾਟ ਹੈ ਕਿ ਜਿਹੜੀ ਸਕਿਲਡ ਆ ਕੰਮਾਂ ਵੱਲ ਪੰਜਾਬ ਦੀ ਜਿਹੜਾ ਯੂਥ ਹੈ ਨਹੀਂ ਗਾ। ਹੁਣ ਜੇ ਤੁਸੀਂ ਤੁਹਾਡੇ ਘਰੇ ਕੋਈ ਬਿਜਲੀ ਵਾਲੇ ਤੋਂ ਕੰਮ ਕਰਾਉਣਾ, ਤੁਹਾਨੂੰ ਬਿਜਲੀ ਵਾਲਾ ਨਹੀਂ ਮਿਲਦਾ ਹਫ਼ਤਾ ਹਫ਼ਤਾ। ਜੇ ਕੋਈ ਪਲੰਬਰ ਦਾ ਕੰਮ ਕਰਾਉਣਾ, ਤੁਹਾਨੂੰ ਪਲੰਬਰ ਵਾਲਾ ਨਹੀਂ ਮਿਲਦਾ, ਕਾਰਪੈਂਟਰ ਨਹੀਂ ਮਿਲਦਾ ਤੁਹਾਨੂੰ, ਠੀਕ ਹੈ। ਜਿਹੜਾ ਹੋਰ ਕੋਈ ਕੋਈ ਸਕਿਲਡ ਕੰਮ ਹੈ ਜਿਹੜਾ ਤੁਹਾਨੂੰ ਘਰ ਦੇ ਲੋੜ ਆ, ਤੁਹਾਨੂੰ ਮਿਸਤਰੀ ਨਹੀਂ ਮਿਲਦਾ। ਇਸ ਕਰਕੇ ਜਿਹੜੇ ਆਰਕੀਟੈਕਚਰਾਂ ਦੀ ਬਹੁਤ, ਆਰਕੀਟੈਕਚਰ ਦਾ ਕੰਮ ਕਰਦੇ ਆ ਜਿਹੜੇ, ਉਹਨਾਂ ਦੀ ਬਹੁਤ ਕਮੀ ਹੈ। ਇਸ ਕਰਕੇ ਆਪਾਂ ਸਕਿਲਡ ਸਕਿਲਡ ਵਾਲੇ ਪਾਸੇ ਤਾਂ ਆਪਣਾ ਧਿਆਨ ਹੀ ਹੈ ਨਹੀਂ। ਬਸ ਇੱਕ ਗਰਾਰੀ ਆਪਣੇ ਦਿਮਾਗਾਂ 'ਚ ਫਸੀ ਸੀਗੀ, ਸੌਖਾ ਵੇ ਵੀ ਪਲੱਸ ਟੂ ਕਰੋ ਅਤੇ ਕਨੇਡਾ ਨੂੰ ਚੜ੍ਹ ਜਾਓ। ਅਤੇ ਹਜੇ ਵੀ ਆਪਾਂ ਨੂੰ ਹਾਲਾਤਾਂ ਤੋਂ ਸਬਕ ਲੈਣਾ ਚਾਹੀਦਾ। ਵੈਸੇ ਬਹੁਤ ਸਾਰੀ ਮੈਜੋਰਟੀ ਆਫ the student ਤਾਂ ਸਿਆਣੇ ਹੋ ਗਏ ਆ, ਸਮਝਦਾਰ ਹੋ ਗਏ ਆ। ਇਸ ਕਰਕੇ ਹੁਣ ਆਪਾਂ ਨੂੰ ਥੋੜ੍ਹਾ ਜਿਹਾ ਸਕਿਲਡ ਸਕਿਲਡ ਹੋਣਾ ਚਾਹੀਦਾ, ਆਪਾਂ ਨੂੰ ਸਕਿਲਡ ਜਿਹੜੀ ਸਕਿੱਲ ਐਜੂਕੇਸ਼ਨ ਆ ਉਹ ਲੈਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ।